ਇੱਕ ਚੋਰ ਸੀ ਤੇ ਇੱਕ ਫਗੀ ਸੀ ਅੱਛਾ ਫਗੀ ਤੇ ਉਹ ਫੌਤ ਨਾ ਰਿੰਦਾ ਸੀ ਤੇ ਜਿਹੜੀ ਫੌਜਣ ਸੀ ਨਾ ਉਹ ਕਹਿਣਾ ਖਰਾਬ ਸੀ ਮਗਰ ਅੱਛਾ ਖਰਾਬ ਹੀ ਤੇ ਲੱਗ ਪਿਹਲੇ ਪਾਸੇ ਵੀ ਤੇ ਰਿੰਦਾ ਸੀ ਉਦੋਂ ਚੋਰ ਆਂਦਾ ਵੀ ਚੋਰੀ ਕਰਨੇ ਜਾ ਕੇ ਫਗਜਣ ਦੇ ਘਰ ਤੇ ਪਹਿਲੇ ਜਮਾਨਿਆਂ ਦੇ ਵਿੱਚ ਨਾ ਜਿਹੜੀਆਂ ਚਾਦਰਾਂ ਹੁੰਦੀਆਂ ਤੇ ਸੌਂਦੇ ਆ ਇਹ ਬੜੀਆਂ-ਬੜੀਆਂ ਹੁੰਦੀਆਂ ਤੇ ਮੰंजे ਦੇ ਚਾਰਜ ਫੇਰੇ ਲੰਗੀਆਂ ਤੇ ਸਾਡੇ ਘਰ ਆਈਏ ਸਾਡੇ ਵਿਆਹ ਦੀਆਂ ਹੈਗੀਆਂ ਅੱਛਾ ਉਹ ਨਾ ਜੋ ਦੇਖੇ ਚੋਰ ਗਿਆ ਨਾ ਹੂੰ ਤੇ ਜਾ ਕੇ ਉਹ ਅੰਦਰ ਵੜਦਾ ਹੀ ਆ ਖਾਲੀ ਅੰਦਰ ਵੜਿਆ ਜਾ ਕੇ ਤੇ ਮਗਰ ਉਹ ਜਿੰਨਾ ਖਰਾਬ ਉਹਨੇ ਬੂਆ ਫੜਕਾਤਾ ਹੂੰ ਉਹ ਚੋਰ ਉਹ ਮੰਜੇ ਥੱਲੇ ਵੜ ਗਿਆ ਚਾਦਰ ਚਾਰ ਚੁਫੇਰ ਲੰਕਦੀ ਹੋ ਲੁਗਿਆ ਰਿਆ ਹੂੰ ਤੇ ਸਾਲ ਕਦਾ ਨਾ ਮੁੰਡਾ ਹੀ ਉਹ ਤੇ ਕੁਛੜ ਦਿਨਾਂ ਨਹੀਂ ਦੇ ਉਹ ਇੱਕ ਬੇਤਰਾਉ ਨੇ ਆਪਣਾ ਕਰ ਲਿਆ ਤੇ ਇੱਕ ਉਹਦਾ ਕਰਤਾ ਤੇ ਚੋਰ ਜਿਹੜਾ ਥੱਲੇ ਹੀ ਮੰਜੇ ਦੇ ਅਛਾ ਉਹ ਮੁੰਡੇ ਨੇ ਸਵਾਲ ਕੇ ਨਾ ਤੇ ਲੱਗੀ ਜਾਨ ਉਹਦੇ ਕੋਲ ਤੇ ਮੁੰਡਾ ਰੋਂਦਾ ਪਿਆ ਫੇਰ ਲਮੇ ਪਾਈ ਫੇਰ ਦੁਜੀਵਾਰ ਸਵਾਲ ਕੇ ਲੱਗੀ ਜਾਣ ਤੇ ਮੁੰਡਾ ਫੇਰ ਰੋਂਦਾ ਦਾ ਫੇਰ ਲਮੇ ਪਾਈ ਹੂੰ ਜਦ ਤੀਜੀਵਾਰ ਜਾਣ ਲੱਗੀ ਨਾ ਤੇ ਮੁੰਡਾ ਫੇਰ ਰੋਇਆ ਹੂੰ ਉਹਨੇ ਕਿ ਆਰਮ ਬਣੀ ਕੀਤੇ ਉਹਨੇ ਗਾਲ ਘੁੱਟ ਕਿਤਾ ਮੁੰਡਾ ਮਾਰਤਾ ਹੂੰ ਮੁੰਡਾ ਮਾਰਤਾ ਤੇ ਮੁੰਡਾ ਕੇ ਸਮਝੀ ਉਹਦੇ ਨਾਲ ਫੇਰ ਮਿੱਟੀ ਖਾਦੀ ਜਿਹਦਾ ਆਗੋ ਹੀ ਮੱਠੀ ਦੇ ਆਂਦੀ ਮੇਰੇ ਕੋ ਕੰਮ ਬੜਾ ਖਰਾਬ ਹੋਇਆ ਕਹਿੰਦਾ ਕੀ ਹੋਆ ਹੂੰ ਅੰਨੀ ਮਜਾਵਾਂ ਲਾਦੀ ਹਾਂ ਤਾਂ ਮੁੰਡਾ ਰੋਂਦਾ ਪਿੰਦਾ ਤੇ ਮੈਂ ਗੁੱਸੇ ਚ ਆਂਦੇ ਨਾ ਤਾਂ ਗਾਰਕੋਟ ਕੇ ਮੁੰਡਾ ਮਾਰਤਾ ਤੇ ਆਪਾਂ ਨੂੰ ਸਾਹਮਣੇ ਤੇ ਚੋਰ ਜਿਹੜਾ ਥੱਲੇ ਸੁਣੀ ਹੂੰ ਉਹ ਜੋ ਸਾਹਮਣੇ ਸੁ ਠੰਡਾ ਪੈਣਾ ਤੇ ਚੋਰ ਉਹ ਥਾ ਅੱਗਾ ਪਿੱਛਾ ਕਰਕੇ ਤੇ ਨਿਕਲ ਗਿਆ ਉਹ ਜੋ ਇਹ ਮਹੀਨਾ ਦਾਸ ਦੇ ਪਾਇ ਨਾ ਹੂੰ ਤੂੰ ਆਂਦਾ ਵੀ ਉਦੋਂ ਤੋਂ ਇਹ ਮੁੰਡਾ ਮਾਰਤਾ ਦੀ ਜੀਨੀ ਕੀਤਾ ਚੋਰੀ ਕਰਨ ਚੱਲ ਅੱਜ ਚੱਲ ਨਹੀਂ ਅੱਜ ਕਰਕੇ ਹੁੰਦੀ ਹੂੰ ਉਹ ਫੇਰ ਚਲੇ ਗਿਆ ਫੇਰ ਚਲੇ ਗਿਆ ਤੇ ਜਾ ਕੇ ਅੱਜ ਅੰਦਰ ਵੜਿਆ ਨਾ ਤੇ ਮਗਰ ਫਲ ਬਿਨਾਰ ਦੂਆ ਕਰਤਾ ਹਾਂ ਉਹ ਫੇਰ ਉਸੇ ਮੰਗੇ ਥੱਲੇ ਵੜ ਗਿਆ ਹੂੰ ਉਹ ਜਾ ਆ ਤੇ ਬੱਚਾ ਉਹਨੇ ਪਾਣੀ ਤਾਂ ਨਹੀਂ ਪੀਤਾ ਤਾਂ ਨਾ ਮੁੰਡਾ ਕਿੱਥੇ ਤੇ ਰੋਂਦਾ ਪੀ ਹਾਂ ਹਾਂਜੀ ਤੇਨ ਚਿੱਠੀ ਨਹੀਂ ਗਈ ਅਸੀਂ ਨਹੀਂ ਮਰ ਜਾਣ ਮੇਰੇ ਪੇਕੇ ਮਰ ਜਾਣ ਮੇਰੇ ਭਰਾ ਇਹਨੇ ਤਾਂ ਬੇੜਾ ਘਰ ਕੋ ਜੰਤਰੀਆਂ ਦਾ ਦੇਉਖੀ ਸੁਖ ਵੇਲੇ ਨਹੀਂ ਮੇਰੇ ਲਾਗੇ ਲੱਗਣਾ ਤੇ ਮੇਰੇ ਕੀ ਲੱਗੇ ਮੇਰੇ ਵੱਲ ਸਾਰੇ ਮਰ ਜਾਣ ਤੇ ਨਾਲੇ ਰੋਈ ਜਾ ਤੇ ਨਾਲੇ ਇਸ ਤਰ੍ਹਾਂ ਕਰੀ ਜਾ ਹਾਂ ਫੌਜੀ ਨੇ ਸਮਝ ਲਿਆ ਕਿ ਖਰਾ ਮਰ ਗਿਆ ਹੋਗਾ ਅੱਛਾ ਕੀ ਕੀਤਾ ਭਈ ਉਹ ਜਦ ਰੋਟੀ ਪਾਣੀ ਖਾ ਕੇ ਲੰਮੀ ਪਾਇਨਾ ਤੇ ਸੌਰੀ ਫੌਜੀ ਦੇ ਨਾਲ ਉਹਨਾਂ ਖੇ ਮਿੱਟੀ ਜਦੋਂ ਖਾਧੀ ਚੋਰ ਜਿਹੜਾ ਮੰਗੇ ਥੱਲੇ ਆਲੀ ਉਹ ਕੀ ਕੀਤਾ ਵੀ ਸਤੀ ਪਈ ਨੂੰ ਵਿਚਾਰ ਆਈ ਹਾਂ ਵੀ ਆਂਦੇ ਜਿਹੜਾ ਖੂਨ ਤੇ ਚੋਰੀ ਹੋਵੇ ਸਾ ਚੀ ਮਹੀਨੇ ਪਾ ਕੇ ਗੱਲ ਨਹੀਂ ਖੜੀ ਹੁੰਦੀ ਹਾਂ ਤੇ ਜੇ ਮੇਰੀ ਗੱਲ ਨਿਕਲ ਆਈ ਪਏ ਨੇ ਮੁੰਡਾ ਮਾਰਦਾ ਤਾਂ ਫੌਜੀ ਨੇ ਮੈਨੂੰ ਨਹੀਂ ਛੱਡਣਾ ਹਾਂ ਤੇ ਹੋਵੇ ਨਾ ਮੈਂ ਫੌਜੀਆ ਕਿ ਉਹਨਾਂ ਕੋਲ ਉੱਟ ਪਰ ਸਕਦਾ ਹਾਂ ਹਾਂ ਉਹਨੇ ਭਰਾਵਾ ਕੀ ਕੀਤਾ ਤੂ ਕਿ ਮੈਂ ਆਂਦੇ ਵਿੱਚੋਂ ਕਿਰਪਾਨ ਤੇ ਫੌਜੀ ਦਾ ਸਿਰ ਲਾਵੀਂ ਪਾਸੇ ਕਰਤਾ ਤੇ ਚੋਰ ਜਿਹੜਾ ਮੰਗੇ ਥੱਲੇ ਹਾਂ